ਜੀ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਚੱਲੇ ਆਪਣੀ ਵਛੇਰੀ ਲਾਡੋ ਭਰਾਉਣ ਵਾਸਤੇ ਤੇ ਤੁਹਾਨੂੰ ਦਿਖਾਉਣੇ ਆ ਫੁੱਲ ਵਲੌਗ, ਤੇ ਨਾਲ ਜੁੜੇ ਰਹੋ ਵੀਡੀਓ ਦੇ।
ਆਹ ਟ੍ਰੇਲਰ ਆ ਬਾਈ ਜਿਹਦੇ 'ਚ ਆਪਾਂ ਲਾਡੋ ਲੈ ਕੇ ਜਾਣੀ ਆ ਤੇ ਮੁੰਡਾ ਸਫਾਈ ਕਰੀ ਜਾਂਦਾ। ਆਜੋ ਆਪਾਂ ਤੁਹਾਨੂੰ ਆਪਣੇ ਰਫਤਾਰ, ਨੂਰੀ ਤੇ ਨੂਰੀ ਦੀ ਧੀ ਦਿਖਾਉਂਦੇ ਆ, ਆਜੋ।
ਇਧਰੋਂ ਆਪਣਾ ਰਫਤਾਰ।
ਆਹ ਜੀ ਆਪਣਾ ਰਫਤਾਰ ਚੋਬਰ, ਦੱਸਿਓ ਤੁਸੀਂ ਕਿਵੇਂ ਲੱਗਿਆ।
ਰਫਤਾਰ।
ਬਹੁਤ ਟਾਈਮ ਬਾਅਦ ਵੀਡੀਓ ਪਾਈ ਆ ਜੀ, ਬਹੁਤ ਸੋਹਣਾ ਬਣ ਗਿਆ ਰਫਤਾਰ ਤੇ ਲਿਬੜਿਆ ਵਿਆ ਹਜੇ ਤਾਂ, ਬਹੁਤ ਸੋਹਣਾ ਬੱਚਾ ਬਣ ਗਿਆ ਜੀ। ਤੇ ਇਹਦੀ ਭੈਣ ਆਈ ਹੈ ਜੀ ਪਟਵਾਰੀ ਦੀ ਧੀ ਆ, ਦੇਖੋ ਤੁਸੀਂ ਨੂਰੀ ਦੀ ਵਛੇਰੀ, ਬਹੁਤ ਸੋਹਣੀ ਵਛੇਰੀ ਆਈ, ਚੰਗੀ ਵਛੇਰੀ ਆਈ ਹੈ ਜੀ।
ਆਪਣੀ ਨੂਰੀ ਦੀ ਧੀ ਆ ਗਈ ਮਿੱਤਰੋ। ਆ ਜਾ ਆ ਜਾ ਆ ਜਾ ਆ ਜਾ।
ਤੁਸੀਂ ਦੱਸਿਓ ਕਿਵੇਂ ਲੱਗੀ। ਕੰਨ ਕੁੰਨ ਐਨ ਘੈਂਟ ਆਇਆ ਪੂਰਾ। ਤੇ ਪਿੱਛੇ ਇਹਦੀ ਖੜੀ ਹੈ ਮਾਂ।
ਉਹ ਨੂਰੀ ਆਪਣੀ, ਨੂਰੇ ਓਏ ਨੂਰੇ, ਨੂਰੀ ਨੂਰੀ ਨੂਰੀ, ਤੇਰੀ ਮੰਮੀ ਤਾਂ ਗੱਲ ਹੀ ਨਹੀਂ ਸੁਣਦੀ। ਦੇਖੋ ਕੰਨ ਚੈੱਕ ਕਰੀ, ਪਟਵਾਰੀ ਦੀ ਧੀ ਆ ਮਿੱਤਰੋ ਇਹ, ਪਟਵਾਰੀ ਦੀ ਤੇ ਇਹਦੀ ਮਾਂ ਉਹ ਖੜੀ ਨੂਰੀ। ਹਾਂ ਵਧੀਆ ਚੜ ਗਈ ਆਪੇ, ਆਪੇ ਚੜ ਗਈ। ਹਾਂ ਆ ਕੀ ਮਰਾ ਲਿਆ, ਆ ਕੀ ਮਰਾ ਲਿਆ, ਆ ਕੀ ਮਰਾਈ ਫਿਰਦਾ ਏ ਹੈਂ? ਲਵਾ ਲਈ ਡੰਡ। ਇਹ ਕਾਲੇ ਕਾਂਟੇ ਦਾ ਹੀ ਬੱਚਾ, ਕਾਲੇ ਕਾਂਟੇ ਦਾ ਮੁੰਡਾ ਏ। ਓਏ ਉਧਰੋਂ ਲੈ ਵੀ ਰੱਸਾ ਕਰਤੀ ਸਫਾਈ। ਠੀਕ ਹੈ।
ਆਹ ਬੰਦੇ ਕਰਕੇ ਇਹ ਲੇਟ ਹੋ ਗਈ ਜੀ,
ਨਾਲ ਆਏ ਇਹਦੀ ਕਰ, ਇਹਦੀ ਕਰ।
ਇਹ ਬੰਦੇ ਨੇ ਬਹੁਤ ਲੇਟ ਕਰਾਤਾ। ਚਲੋ ਚੱਲਦੇ ਹੁਣ ਲਾਡੋ ਕੋਲੇ।
ਹਾਂ ਵੀ ਲਾਡੂ
ਮਾੜਾ ਕੱਢ ਦੇ, ਮੂੰਹ ਕਰ ਲੈ ਇਧਰੋਂ ਲਗਾਵਾਂ ਆ ਫੜੇ ਰਸਤਾ ਦੂਜਾ
ਯਾਰ ਰੱਸਾ ਲੈ ਕੇ ਆਈ ਦੂਜਾ ਗਾਲਾ ਲੈ ਦਾ ਲਾਲ ਪਾਈਏ ਰੱਸਾ ਇਹਦੇ।
ਇੱਥੇ।
ਬੀਬੀ ਨੂੰ ਪੁੱਛ। ਲਾਡੋ ਆ ਪੁੱਤ ਆ ਚੱਲੀਏ ਆਪਾਂ।
ਹਾਂ ਹਾਂ
ਖੋਲੀ ਬਾਹਰ ਮੈਂ ਪਾ ਕੇ ਵੇਖਾਂ।
ਉਧਰ ਨਹੀਂ, ਅੱਗੇ ਪਵਾ ਲਈ, ਮਾੜੀ ਡਰ ਗਈ, ਨਹੀਂ ਤਾਂ ਪਵਾ ਲੈਂਦੀ ਕੱਲੇ ਨੂੰ। ਚਾਹੀਦਾ ਜ਼ਰੂਰੀ ਚਾਹੀਦਾ ਉਹਦਾ ਯਾਰ ਪੈ।
ਇੱਥੇ ਕਿਤੇ ਨਾ ਪਿਆ ਹੋਵੇ ਥੱਲੇ ਥੱਲੇ।
ਛੇਤੀ ਲੱਭੋ ਛੇਤੀ ਓਏ, ਲੇਟ ਹੋਈ ਜਾਂਦੇ ਵੀਰ ਆਪਾਂ। ਲਾਡੋ ਆਏ ਓਏ, ਲਾਡੀ ਓਏ ਆ ਜਾ, ਲੈ ਲਗਾਮ ਫੜਾ।
ਆ ਖੋਲੀ ਵੀ
ਆ ਫੜੋ ਸਰ ਕੈਮਰਾ।
ਕੱਲ ਵਧੀਆ ਪਵਾ ਲੈਣ, ਦੋ ਦਿਨ ਤਾਂ ਵਧੀਆ ਪਵਾਈ ਇਹਨੇ ਕੱਲੇ ਤੋਂ।
ਲਾਡੇ ਲਾਡੇ ਪਿੱਛੇ ਰਹਿ ਨਵੀਂ, ਪਿੱਛੇ ਰਹਿ।
ਨਹੀਂ ਮਾਰਦੀ ਤਾਂ ਨਹੀਂ।
ਔਖਾ ਔਖਾ। ਬਸ ਪੁੱਤ, ਚੁੱਕ ਚੁੱਕ ਲਿਆ ਥੋੜਾ ਜਿਹਾ ਭੱਜ ਕੇ ਕਹਿਣਾ।
ਗਲਾਸ ਡਿੱਗ ਗਿਆ।
ਕਮਲੀ ਨਾ ਹੋਵੇ ਤਾਂ।
ਉਹ ਥੋੜੀ ਕਮਲੀਏ।
ਬਸ ਲਿਆ ਲਿਆ, ਲਗਾਮ ਲੈ ਛੇਤੀ ਜਾ।
ਹੱਥ ਮਾਰ ਲਓ ਰਾਜੂ, ਦੋ ਮਿੰਟ ਖੜਾ ਹੀ ਲਓ ਦੋ ਮਿੰਟ, ਟਾਈਮ ਹੀ ਇੱਥੇ ਬਹੁਤ ਲੱਗ ਜਾਣਾ।
Shit man, what a dust.
ਇਹ ਨਵਾਉਣ ਵਾਲੀ ਆ, ਡਸਟ ਨਿਕਲਦੀ ਨਹੀਂ।
ਚੱਲ ਛੇਤੀ ਕਰ, ਛੇਤੀ ਕਰ, ਨਵਾ ਕੇ ਲੈ ਕੇ ਜਾਣੀ ਸੀ ਨਾ।
ਫਿਰ ਇੱਥੇ ਹੀ ਪੈ ਜੀ ਤੂੰ ਤਾਂ।
ਬਣਾਈ ਕੇ ਵੀਡੀਓ ਮੇਰੇ ਵੀਰ।
ਇੱਥੇ
ਨਵਾਉਣ ਲਈ ਟਾਈਮ ਦੇਖੀ ਬਾਈ ਹੁਣੀ ਤਾਂ ਆਲੂ ਦਾ ਮਹਾ ਵਿਹਲੇ ਹੋਏ ਅੱਜ, ਅੱਜ ਹੀ ਵਿਹਲੇ ਹੋਏ, ਕੱਲ ਪਾਣੀ ਨਹੀਂ ਸੀ।
ਮੈਂ ਕਿਹਾ ਵੀ ਇੱਥੇ ਪੈ ਜੀ ਅੱਜ ਤੂੰ।
ਕੌਣ ਇਹਨਾਂ ਵੀ ਨਹੀਂ ਦੇਣਾ।
ਹੁਣ ਇਹਨਾਂ ਸਾਈਆਂ ਵਧਾਈਆਂ ਨਾ ਲਾਓ ਮੇਰੇ ਵੀਰ। ਇਹ ਹੁਣ ਦੱਸ, ਉਹੀ ਆ ਤੂੰ, ਉਹੀ ਆ ਤੂੰ, ਉਹੀ ਆ ਤੂੰ।
ਲਾਡੋ ਦੇ ਲਗਾਮ ਪੈ ਚੱਲੀ ਆ ਭਾਈ।
ਹੁਣ ਲਗਾ ਪੈ ਗਈ ਥੱਲੇ, ਹੁਣ ਨਹੀਂ ਕਰਾਉਣੀ ਇਹਨੂੰ।
ਚਲ ਕੋਈ ਨਹੀਂ, ਉੱਥੇ ਕਰ ਦੂੰਗਾ ਮੈਂ ਵਿੱਚ ਵਿੱਚ ਹੱਥ ਮਰਾ ਦੂੰਗਾ।
ਬਸ
ਇਹਦੇ ਆਪਦੇ ਆਹ ਨਾ ਆਹ ਸਾਈਡ ਤੇ ਥੱਲੜਲੇ ਪਾਸੇ ਲਵਾਉਂਦੀ।
ਉਹੀ ਆ ਮੈਂ।
ਕੱਦ ਕੱਦ ਤਾਂ ਨਹੀਂ ਵਧਿਆ ਹੁੰਦਾ ਇੱਥੋਂ ਉੱਥੇ।
ਇਹਦਾ ਨਹੀਂ, ਕਿਉਂ ਨਹੀਂ ਵਧਿਆ ਗੱਲ? ਕੌਣ ਕਹਿੰਦਾ ਨਹੀਂ ਵਧਿਆ? ਅੱਗੇ ਵੀ ਤਾਂ ਥੱਲੇ ਹੀ ਤੇ ਵੇਖ ਲੈ ਹੁਣ।
ਬਹੁਤ ਉੱਚੀ ਆ।
ਆ ਜਾ।
ਮਾਰ ਲਈ ਗਿੱਲਾ।
ਕੱਪੜਾ ਲਿਆ ਫਿਰ ਕਰਕੇ ਸਾਫ, ਬੁਰਸ਼ ਜਿਹਾ ਮਾਰ ਲਈਏ, ਲਿਆ।
ਜਾਲੀ ਤਾਂ ਸੁੱਕੀ ਜਾਣੇ।
ਬਸ ਭੱਜ ਗਈ ਡਰ।
ਲੱਤਾਂ ਆਵੇ, ਲੱਤਾਂ ਲੱਤਾਂ ਤੇ।
ਲੱਤਾਂ ਤਾਂ ਲਿਬੜਦੀਆਂ ਇਹਨੇ ਲੱਤ ਕਰਤੀ ਤਾਂ।
ਨਹੀਂ ਨਹੀਂ, ਮਿੱਟੀ ਵੀ ਆ। ਆ ਫਾੜੇ।
ਇਹਦੀ ਵੀ ਜੇ ਪੈਰਾਂ ਤੋਂ ਉੱਦਾਂ ਚੱਕ ਕੇ ਬਣਾਵੇ ਕਿੰਨਾ ਵਧੀਆ ਬਣੂਗੀ।
ਵਾਲ ਇੱਧਰ ਕਰੋ, ਇੱਧਰ
ਉਹ ਬੜਾ ਬੁਰਸ਼ ਪਿਆ ਬੁਰਸ਼। ਹਾਂ,
ਕਿੰਨੇ ਟਾਈਮ ਬਾਅਦ ਇਹ ਪਾਉਣ ਲੱਗੇ ਇਹਦੀ ਵੀਡੀਓ?
ਮੈਂ ਉਹ ਸਾਲ ਬਾਅਦ ਹੀ ਪਾਉਣ ਲੱਗਾ,
ਤੇਰੀ ਤਾਂ ਬਹੁਤ ਟਾਈਮ ਬਾਅਦ
ਸਾਲ, ਹਾਂ।
ਸਾਲ ਵਾਂਗੂ ਹੋ ਹੀ ਗਿਆ। ਪਿਛਲੇ ਮੇਲੇ ਵੇਲੇ ਪਾਈਆਂ ਵੀਡੀਓ, ਉਸ ਤੋਂ ਬਾਅਦ ਨਹੀਂ ਪਾਈਆਂ।
ਹੂੰ।
ਚਲ ਬਸ।
ਦੋਨੇ ਉਹ ਵੇ ਰਿਆ ਗਿੱਲਾ ਕਰ ਲਾ ਉਹ।
ਲਾਡੋ
ਡਰਾ ਨਾ ਦੇਈ ਉਹਨੂੰ, ਪਾਣੀ ਦਿਖਾ ਦੇ।
ਨਿਚੋੜ ਮੇਰੇ ਵੀ ਨਿਚੋੜ ਲਾ।
ਆ ਫੜਾ
ਇੰਨਾ ਗਿੱਲਾ ਕੀ ਕਰਨਾ ਤੂੰ? ਹਾਂ, ਜਾਣਾ ਨਾਲ, ਜਾਣਾ ਨਾਲ ਏ।
ਮੂੰਹ ਤੇ ਚੰਗੀ ਤਰ੍ਹਾਂ ਮਾਰਨਾ ਪੈਣਾ।
ਸੰਘਾ ਲਈ ਮੈਡਮ, ਡਰ ਨਾ ਜਾਵੇ। ਚਲ ਮਾਰ ਮਾਰ, ਮੂੰਹ ਫੜਨਾ ਇੱਕ ਹੱਥ ਨਾਲ, ਮੂੰਹ ਵੀ ਫੜ।
ਮਾਰ ਦੇ ਮਾਰ।
ਛੱਡਦਾ ਲਗਾ ਮੈਂ। ਉਰੇ ਫੜਾ ਕੱਪੜਾ,
ਇਹਦੇ ਵਾਲਾਂ ਤੇ ਵੀ ਮਾਰਦਾ, ਇੱਥੇ ਮਿੱਟੀ ਆ। ਆ ਵੇ, ਗਿੱਲਾ ਤਾਂ ਹੀ ਕਰਾਇਆ ਮੈਂ।
ਕੱਪੜਾ ਮੂੰਹ ਤੇ ਮਾਰੀ ਕਾਦੇ
ਕੌਣ ਦੀ ਲੋੜ ਹੀ ਨਹੀਂ।
ਕੱਪੜਾ ਸੁੱਕਾ ਮਾਰ ਦੇ ਮਾੜਾ ਉੱਤੇ।
ਆਦਾ ਚਾਹੀਦਾ ਹੋਊਗਾ ਨਾ ਉੱਥੇ।
ਰੱਸਾ? ਹਾਂ ਹਾਂ, ਰੱਸਾ ਲੈ ਕੇ ਜਾਣਾ।
ਵਾਲਾਂ ਤੇ ਮਾਰ ਦੇ ਇੱਥੇ, ਵਾਲਾਂ ਤੇ।
ਵਾਲਾ ਮੈਂ ਮਾਰਦਾ ਵੇ, ਉਹ ਨਹੀਂ ਮਾਰਦਾ।
ਘੋੜੀ ਅਹ ਇਹਨੇ ਖੜਤਾ ਵਧੀਆ ਜਾਣਾ ਹੈ।
ਉਰੇ ਲੈ। ਮਿੱਟੀ ਨਿਕਲਣੋਂ ਹਟ ਜੂਗੀ ਬਾਅਦ ਚ।
ਆਹ ਮੁੰਡੇ ਨੂੰ ਤੁਸੀਂ ਪਛਾਣ ਹੀ ਲਿਆ ਹੋਣਾ, ਉਹੀ ਆ ਜਿਹੜਾ ਛਾਲ ਮਾਰ ਕੇ ਬੈਠਾ ਸੀ ਘੋੜੀ ਤੇ ਕੱਲਾ।
ਹਾਂ।
ਚਲ ਬਹੁਤ ਆ, ਛੱਡ ਖੜਾ, ਲੇਟ ਹੋਈ ਜਾਂਦੇ ਆ।
ਮੂੰਹ ਕਰ ਇੱਧਰ ਹੀ ਰਹਿ।
ਹਲੋ ਜੀ, ਚਲ ਮੈਂ ਰੱਖ ਦਿੰਦਾ।
ਰੋਕ ਲਾ, ਰੋਕਦੀ ਨਹੀਂ ਜੀ।
ਹਾਂਜੀ, ਹਾਂ, ਬਸ ਆ ਛੜਾ ਕੇ ਆ ਗਿਆ ਉੱਥੇ।
ਕੀ ਕਰਨਾ?
ਪਾਣੀ ਪਾਣੀ ਪਿਆਉਣਾ।
ਪਸ਼ੂਆਂ ਨੂੰ ਪਿਆ ਦੋ, ਪਿਆ ਦੋ।
ਹੂੰ। ਧਿਆਨ ਨਾਲ, ਲੱਤ ਚੱਕੀ ਵੀ ਆ ਪਹਿਲੇ।
ਇਹਨੂੰ ਨਹੀਂ ਕੁਛ ਕਹਿੰਦੀ।
ਜੇ ਲੱਤ ਮਾਰੀ ਤਾਂ ਵੀਡੀਓ ਬਣ ਜੂ, ਕਲਿੱਪ ਬਣ ਜੂ ਘੈਂਟ, ਹੋਰ ਕੀ ਆ।
ਵਲੌਗ ਭਾਰੀ ਪੈ ਚੱਲਾ ਸੀ।
ਹੈ ਲਾਡੋ ਏ, ਆ ਕਰੋ ਚੈੱਕ। ਲਾਡੋ ਓਏ ਬੱਤ।
ਰੋਕਣੀ ਵੇ।
ਸਹਿਮੀ ਜੀ ਹੋਈ ਆ। ਹੂੰ
ਇੱਥੋਂ ਤਣ ਕੇ ਜਾਂਦੀ ਹੁੰਦੀ ਆ।
ਚੱਲ ਬਸ ਕਰ ਤੇ ਛੱਡ ਦੇ।
ਚਾਚਾ
ਬਾਈ ਨੂੰ ਮਾਰ ਆਵਾਜ਼, ਚੜਾ ਲਓਗੇ ਕਿਵੇਂ ਚੜਾਵਾਂ? ਡਰੂਗੀ ਇਹ।
ਚੜਾ ਦਈਏ।
ਚੱਲ ਚੱਲ ਚੱਲ, ਚੜ ਗਈ ਚੜ ਗਈ। ਬੋਲੇ ਸੋਹਣਿਆ ਹਾਲ।
ਚਾਚਾ ਨਾਲ
ਨਹੀਂ ਫੜ ਲੈ ਲਗਾਮ, ਫੜ ਲੈ ਤੂੰ ਬਸ, ਲੋੜ ਹੀ ਨਹੀਂ,
ਜੱਬ ਲਿਆ।
ਲੋੜ ਹੀ ਨਹੀਂ। ਚੜ ਗਈ ਓਏ ਕਰਮ ਵਾਲੀ ਪਹਿਲੀ ਬੋਲੀ।
ਰੱਸਾ ਲੈ ਕੇ ਆਓ, ਰੱਸਾ ਬੰਨ
ਜਾ ਰੱਸਾ ਲਿਆ ਲਈ ਇੱਥੇ ਖੱਟਾ ਫਿਰ ਪਿਆ ਵੇ ਪਿਆ। ਜਾ ਬਣਾ ਯਾਰ ਰੱਸਾ। ਮਣੀ ਬਾਰੀ ਖੋਲੋ ਯਾਰ, ਮੈਂ ਕਹਿੰਦਾ ਬਾਰੀ ਖੋਲੋ ਪਹਿਲਾਂ ਹੀ। ਚਾਬੀ ਕਿੱਥੇ ਆ?
ਅਏ ਅੰਦਰ ਖੜਨਾ ਵਾ ਉਹ ਥਾਂ।
ਹਾਂ ਇਹ ਬਹਿ ਕੇ ਜਾਣਾ ਇਹਨੇ।
ਵਧੀਆ।
ਹੂੰ ਤੁਹਾਡੀ ਹਿਟਲਰ ਦੀ ਦੀ ਕੁੱਟੂ ਤੁਹਾਨੂੰ, ਤੁਹਾਡੀ ਹਿਟਲਰ ਦੀ ਦੀ ਕੁੱਟੂ।
ਹੈਂ ਉਹਨੇ ਕਿਹਾ, ਕਹਿੰਦੀ ਇੱਕ ਜਣਾ ਜਾਊਗਾ।
ਸਹੀ ਗੱਲ ਆ।
ਫੋਨ ਆ ਗਿਆ। ਲਾਡੋ
ਅੱਡ ਓ ਯਾਰ ਕੱਢਣਾ ਸੀ ਸ਼ੋਰੋ ਯਾਰ।
ਕੱਸ ਕੇ ਕੱਸ ਲੋ,
ਮੈਂ ਕਿਹਾ ਨੀਰੇ ਘੋੜੀ ਨੂੰ ਪਾ ਕੇ ਨੀਰਾ ਘੋੜੀ ਉਹ
ਪਾ ਦੋ। ਤੇ ਉਹ ਕੱਢਤਾ
ਸਿਮਰਜੀਤ ਸਿੰਘ ਨਾਲ ਹੀ ਬਣਿਆ ਫਿਰਦਾ
ਕੱਢਦਾ
ਨੀਰਾ, ਕੱਢਤਾ ਪੁਰਾਣਾ।
ਨਾ ਪਿਆ ਵਿੱਚ ਉਹਦੇ।
ਉਹ ਸਾਈਡ ਤੇ ਕਰਦੇ ਪਹਿਲਾਂ। ਚਲ ਉੱਤੋਂ ਨਹੀਂ ਪਾ ਦੇ, ਉੱਤੇ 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 ਪਾ ਦੇ।
ਟੋਕਰਾ ਕਰਾ
ਉਹਨੇ ਖਾਣਾ ਤਾਂ ਥੱਲੋਂ ਕੱਢ ਕੱਢੀ ਆ।
ਟੋਕਰਾ
ਵੇਖੀ ਵੇਖੀ ਤੇ
ਪਹਿਲਾਂ ਭਾਈ ਰਾਜਾ
ਲੰਘਦਾ ਤਾਂ ਹੈ ਨਹੀਂ,
ਚਲੇ ਜਾ।
ਉੱਤੇ ਚੜਨ ਦੇ ਮੈਨੂੰ ਨਗਾਵਾਂਗੇ।
ਲੰਘਦਾ ਤਾਂ ਹੈ ਨਹੀਂ।
ਬੁੱਕਾਂ ਨਾ ਪਾ ਦੇ ਲਵੀ ਯਾਰ।
ਚਮਚੇ ਫੜ ਯਾਰ, ਇਹ ਗੱਡੀ 'ਚ ਰੱਖ ਲਾ, ਇਹ ਧੋਣੇ ਆ ਗੱਡੀ 'ਚ।
ਕਿਉਂ?
ਡੱਬੀ ਖਾਇਆ ਕੁਛ ਖਾਣ ਨੂੰ, ਤੈਨੂੰ ਖਵਾਵਾਂਗੇ ਕੁਛ।
ਯਾਰ ਆ ਕਿਵੇਂ ਕੱਸ ਕੇ ਗੁਰਪ੍ਰੀਤ ਆ ਨੜ ਜੇ
ਹੈ ਕਿਹੜੇ ਨਾਲ ਪੰਗਾ ਪੈ ਗਿਆ?
ਅਗਰ ਸ਼ਾਮ ਨੂੰ ਕਹਿੰਦੇ
ਇਹ ਤੁਸੀਂ ਇਕੱਠੇ
ਨਹੀਂ ਨਹੀਂ, ਬਾਲੇ ਜਾਣੇ ਹੋ ਜਾਂਗੇ।
ਬਈ ਨੇ ਵੀ ਜਾਣਾ।
ਕਹਿਣ ਨੂੰ ਤਾਂ ਕਹਿ ਰਹੇ ਗੁਰਸਾਹਿਬ ਨੂੰ ਫੋਨ ਲਾ ਦੇ ਓਏ, ਪਰ ਜਾਣੇ ਪਰ ਬਾਈ ਨੂੰ ਪੁੱਛ ਕੇ ਜਾਈਂ, ਜਾਣੇ ਵਾਲੇ ਹੋ ਗਏ ਨਾ।
ਮੈਂ ਕਿਹਾ ਮਾੜਾ ਪਾਣੇ
ਤਾਂ ਇਹਨੇ ਤੈਨੂੰ ਨਹੀਂ ਲੈ ਕੇ ਚੱਲੇ। ਸ਼੍ਰੀ ਸ਼੍ਰੀ
ਆ ਇਹ ਗੋਟੀ ਦਾ ਮੂੰਗਫਲੀ ਸਾਰੀ ਥੱਲੇ ਡਿੱਗੀ।
ਤੇ ਤੂੰ ਖਾ ਲਈ ਚੱਲ।
ਲੈ ਆ ਯਾਰ, ਮੈਂ ਕਿਹਾ ਆਪਾਂ ਵੀ ਖਾ ਕੇ ਵੇਖ ਲਈਏ।
ਦਮੋਦਰ ਨੂੰ ਮਾੜਾ ਨੀਰਾ ਪਵਾ ਦੇ।
ਨਹੀਂ ਆਵੇ ਖਾ ਕੇ ਦੇਖਿਆ।
ਆਹ ਲਵੀ ਧੋ ਕੇ ਲਿਆ ਮਾੜਾ ਜਿਹਾ।
ਚੱਲ ਚੱਲਦੇ ਆਪਾਂ, ਮੈਂ ਵੀ ਜਾਣਾ ਹੀ ਆ।
ਨਹਾਉਣ ਤੇ ਦਮੋਦਰ ਆ ਉਹਨਾਂ ਦੇ ਨਾ ਇੱਕ, ਨਾ ਨਾ ਉਹਨਾਂ ਦੇ ਨਾ ਇੱਕ ਟੱਟੂ ਆ ਯਾਰ, ਸਾਨੂੰ ਇਹ ਆ ਵੀ ਕਿਤੇ ਉਹ ਨਾ ਖਰਾਬ ਕਰਦੇ।
ਦਮੋਦਰ ਨੇ ਤਾਂ ਲਗਾਮ ਛੱਡਤੀ ਇੱਥੇ, ਦਮੋਦਰ ਨੇ ਕਰਨਾ ਹੈ।
ਕਿਉਂ, ਇਹ ਕਾਹਤੋਂ ਖਰਾਬ ਕਰੂਗਾ ਉਹਨੂੰ?
ਤੇ ਇਹ ਖਰਾਬ ਕਰ ਸਕਦਾ ਉਹਨੂੰ, ਖਰਾਬ ਇਹ ਐਂ ਕਰੂਗਾ ਵੀ ਇਹ ਤਾਂ ਚਲੋ ਉਹ ਜਿਹਾ ਹੈਗਾ ਹੀ ਹੈਗਾ ਵਾ। ਕਹਿਣਾ ਉਹ ਟੱਟੂ।
ਹਾਂ ਲਾਡੋ ਓਏ, ਠੀਕ ਆ? ਲੈ ਮਿੱਤਰੋ, ਚੜ ਗਈ ਲਾਡੋ ਆਪ ਹੀ।
ਪੰਜ ਵਜੇ ਨੂੰ ਆ ਜਾਣਾ ਉਹਨਾਂ ਨੇ ਤੁਹਾਡੇ ਕੋਲ।
ਉਹਨਾਂ ਨੇ ਅੱਛਾ।
ਲਓ ਵੀ ਮਿੱਤਰੋ, ਆਪਾਂ ਰੁਕੇ ਸੀ ਤੇਲ ਪਾਉਣ, ਪਵਾ ਕੇ ਤੇਲ ਤੇ ਆਪਾਂ ਫੇਰ ਕਰਤੀ ਗੱਡੀ ਸਿੱਧੀ। ਆਪਾਂ ਜਾਣਾ ਜੀ ਬਰਕੰਦੀ, ਸਿਕੰਦਰ ਘੋੜੇ ਤੋਂ ਮਿਲਾ ਕੇ ਲਿਆਉਣੀ ਆ। ਬਹੁਤ ਲੇਟ ਹੋ ਗਏ ਅੱਜ, ਹਨੇਰਾ ਹੋ ਜਾਣਾ ਜਾਂਦਿਆਂ ਨੂੰ, ਹਨਾ? ਲੈ ਵੀ ਮਿੱਤਰਾ, ਹਨੇਰਾ ਬਹੁਤ ਹੋ ਗਿਆ ਜਾਂਦਿਆਂ ਨੂੰ। ਚਲੋ ਪਹੁੰਚਦੇ ਹਾਂ ਹੌਲੀ ਹੌਲੀ ਤੇ ਜਾਂਦੇ ਹਾਂ, ਦਿਖਾਉਂਦੇ ਤੁਹਾਨੂੰ ਉਹਨਾਂ ਦੇ ਜਾਨਵਰ।
ਐਡ ਕਰਾਉਣਾ।
ਹਾਂਜੀ ਬਾਈ, ਪਹੁੰਚ ਗਏ ਆਪਾਂ ਬਰਕੰਦੀ ਸਿਕੰਦਰ ਘੋੜੇ ਕੋਲੇ।
ਕੀ ਗੱਲ ਆ?
ਆਪਾਂ ਲਾਡੋ ਉਤਾਰਦੇ ਹਾਂ ਤੇ ਤੁਹਾਨੂੰ ਜਾ ਕੇ ਉਹਨਾਂ ਦੇ ਜਾਨਵਰ ਦਿਖਾਉਂਦੇ ਹਾਂ, ਨਾਲੇ ਦਿਖਾਉਂਦੇ ਹਾਂ ਸਿਕੰਦਰ ਘੋੜਾ।
ਓਏ ਨਹੀਂ,
ਬਹੁਤ ਸੋਹਣੇ ਜਾਨਵਰ ਆ, ਮੈਂ ਇੱਕ ਦੋ ਵਾਰ ਪਹਿਲਾਂ ਵੀ ਆ ਚੁੱਕਿਆ ਹਾਂ ਫਾਰਮ ਤੇ, ਤੇ ਬਹੁਤ ਸੋਹਣਾ ਫਾਰਮ ਬਣਾਇਆ ਹੋਇਆ ਬਾਈ ਉਹਨਾਂ ਦਾ।
ਉਹ ਪਾਗਲ ਹੋ ਗਈ ਚਾਹੀਦੀ ਗੱਲ ਕਰੀ ਹੁੰਦੀ ਕੋਈ।
ਚਲੋ ਜੀ, ਆਪਾਂ ਉਤਾਰਦੇ ਹਾਂ ਲਾਡੋ ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ।
ਓਏ ਥੱਲੇ ਉਤਰ ਗਈ। ਓ ਮਾਮਾ, ਉਹ ਮਣੀ ਪਰਲੇ ਪਾਸੇ ਹੱਥ ਲਾ ਇਹਦੇ, ਉਹ ਪੁੜੇ ਤੇ ਹੱਥ ਲਾ ਇਧਰ ਨੂੰ।
ਖੜ ਜਾ ਯਾਰ, ਉਹ ਸ਼ੋਰਾਂ ਵਾਲੇ ਨੂੰ
ਓ ਇਹਨਾਂ ਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ ਤਾਂ ਮੈਂ ਤਾਰ ਦੇਣੀ ਸੀ। ਓਏ ਕਦੇ ਨਹੀਂ ਨਹੀਂ ਖੜ ਜਾ, ਆਏ ਨਹੀਂ ਕੁੜੀ ਤਾਰੀ ਹੁੰਦੀ ਜਿਵੇਂ ਤੁਸੀਂ ਤਾਰੀ ਹੈ। ਅੱਛਾ
ਹੂੰ
ਕਰ ਲੈਣਾ, ਮੈਂ ਬੋਲੂੰਗਾ ਫਿਰ, ਕੋਲੇ ਰੱਖਿਓ।
ਵੀਡੀਓ ਕਾਲ ਲਾਣਾ ਦਿਖਾ ਦੀ ਲੰਗਰਾਂ ਦੇ ਪ੍ਰੋਗਰਾਮ।
ਲਗਾਮ ਕੀ ਕਰੀ ਖੜੀ ਹੈ ਉਹ ਅਗਲਾ ਹੁਣ ਰਾਜਾ ਵਾਲ ਦੇਖਦਾ ਨਾ।
ਮੈਨੂੰ ਇਹ ਡ੍ਰੌਪ ਕਰਦੀ ਚੰਗਾ ਮਣੀ। ਚੱਲ ਲਿਆਓ ਸੜਕ ਤੇ।
ਆ ਜਾ।
ਕਿਆ ਵੇਖਾਂ ਮੈਂ।
ਲੈ ਚਲੋ ਜੀ ਅੰਦਰ।
ਹੋਰ ਆਪਣੀ ਸਿਹਤਾਂ ਠੀਕ ਆ?
ਭਾਈ ਇੱਥੇ ਰੋਕ ਲਓ।
ਇੱਥੇ ਬੰਨ ਲਾ।
ਮਣੀ ਬੰਦ
ਲਾਡੋ।
ਮਿੱਤਰੋ, ਲੈ ਆਂਦੀ ਲਾਡੋ ਆਪਾਂ ਇੱਥੇ ਬਰਕੰਦੀ। ਲੈ ਜਾਓ ਉੱਥੇ।
ਰੱਸਾ ਹੈਗਾ ਉੱਥੇ।
ਹੂੰ ਹੋਰ ਕੁੰਡਾ ਹੈਗਾ ਬਾਈ ਇੱਥੇ? ਇੱਥੇ ਬੰਦ ਦੇ, ਉਹ ਤਾਂ ਦੂਰ ਰੱਖੀ ਮਾੜਾ ਜਿਹਾ। ਕਿ ਨੇੜੇ ਆ ਕੁੰਡਾ? ਇੱਥੇ ਬੰਦ ਚਲੋ।
ਤਰਪਾਲ ਚਾਹੀਦੀ ਆ ਵੀ।
ਹੈ
ਗਰਨੂਰ ਆ ਨਾ।
ਜਮਾਂ ਹੀ ਉਹਦੇ ਵਰਗਾ।
ਨਾ ਉੱਤੇ।
ਲੈ ਮਿੱਤਰੋ, ਬਾਈ ਹੁਣਾਂ ਦੇ ਜਾਨਵਰ ਆ ਦੇਖੋ ਜੀ, ਕਿਆ ਬਾਤਾਂ, ਕਿਆ ਬਾਤਾਂ। ਆ ਵੀ ਲੈ ਕਿਵੇਂ ਆ ਸਫਾਈ ਦੇਖੋ ਮਾਰ ਕਿੰਨੀ ਆ। ਵਾਹ ਜੀ ਵਾਹ, ਕਿਆ ਬਾਤਾਂ ਆ। ਬਾਈ ਹੁਣਾਂ ਦਾ ਫਾਰਮ ਆ ਜੀ। ਆ ਬਾਈ ਹੁਣਾਂ ਦੀਆਂ ਗਾਵਾਂ, ਪਸ਼ੂ ਪਸ਼ੂ ਤੇ। ਵਾਹ ਬਈ, ਓ ਬੱਲੇ।
ਬਹੁਤ ਸੋਹਣਾ ਫਾਰਮ ਆ ਜੀ, ਬੜਾ ਸਕੂਨ ਮਿਲਦਾ ਇਹੋ ਜਿਹੇ ਫਾਰਮਾਂ ਤੇ ਆ ਕੇ ਨਾ, ਬਹੁਤ ਜ਼ਿਆਦੇ। ਤੇ ਆਹ ਬਾਈ ਉਹਨਾਂ ਦਾ ਘਰ ਆ ਜੀ। ਆਹ ਦੇਖੋ ਮਹਾਰਾਜ, ਆਹ ਹੈ ਨਹੀਂ ਮਾਣ। ਇੱਕ ਮਿੰਟ। ਅੜਬ ਤੇ ਓਏ ਓਏ,
ਅੱਛਾ, ਇਹ ਛੋਟਾ ਇਹ ਤੋਂ ਹੈ।
ਨਹੀਂ ਨਹੀਂ, ਇਹਦਾ ਬਾਹਲਾ ਛੋਟਾ ਇਹ ਤੋਂ।
ਇਹ ਕਿਹਦਾ ਬੱਚਾ ਜੀ?
ਇਹ ਹੋ ਗਿਆ ਹੋਣਾ ਵੀਹ ਮਹੀਨੇ ਦਾ।
ਇਹਦਾ ਹੀ ਹੈ, ਘੋੜੇ ਦਾ ਹੀ ਆ?
ਨਹੀਂ ਨਹੀਂ, ਇਹ ਸਕਾ ਭਰਾ ਘੋੜੇ ਦਾ, ਮਾਨ ਨੂੰ ਪਿੱਛੇ ਵਾਲਾ।
ਠੀਕ ਹੈ ਜੀ।
ਬਹੁਤ ਸੋਹਣਾ ਯਾਰ ਵਛੇਰਾ ਵੀ।
ਬਹੁਤ ਸੁਨੱਖੇ ਯਾਰ ਹਨਾ।
ਮਾਂ ਸ਼ਾਨਦਾਰ ਦੀ ਦੇਖਿਆ ਉਹ ਦੇਵਰਾਜ।
ਇਹਦਾ ਪਿਓ ਦੇਵਰਾਜ ਦਾ,
ਇਹ ਦੇਵਰਾਜ ਦਾ ਬੱਚਾ?
ਹਾਂ, ਦੇਵਰਾਜ ਇਹ ਵੀ ਦੇਵਰਾਜ ਦਾ ਨਾ ਸਿਕੰਦਰ ਵੀ।
ਮਾਂ ਸ਼ਾਨਦਾਰ ਦੀ।
ਅੱਛਾ, ਦੋ ਹੀ ਰਾਜ ਦੋਵੇਂ।
ਸਿਕੰਦਰ ਵੀ ਦੇਵਰਾਜ ਦਾ?
ਹਾਂ, ਸਿਕੰਦਰ ਵੀ ਦੇਵਰਾਜ।
ਹਾਂ।
ਨਹੀਂ, ਇਹਦਾ ਸਿਕੰਦਰ ਨਹੀਂ ਇਹਦਾ ਪਿਓ?
ਹਾਂ, ਨਹੀਂ ਭਰਾ
ਨਹੀਂ ਜੀ, ਇਹ
ਨਾ ਨਾ, ਇਹ ਭਰਾ
ਉਹਦਾ,
ਸਕੇ ਭਰਾ ਕੇ ਦੋਨੇ,
ਸਕੇ।
ਅੱਛਾ, ਭਰਾ।
ਸਿਕੰਦਰ ਦਾ ਭਰਾ।
ਅੰਮਾ ਪਿਓ ਵਾਲੇ ਪਾਸੋਂ ਦੋਨੇ ਪਾਸੇ ਸਕੇ।
ਹਾਂ,
ਨਹੀਂ, ਬਹੁਤ ਸੋਹਣਾ ਯਾਰ ਵਛੇਰਾ ਵੀ।
ਕੰਨ ਬਹੁਤ ਸੋਹਣਾ ਨਾ।
ਕੰਨ ਬਹੁਤ ਸੋਹਣੇ ਦੇਖੋ ਨਾ।
ਕੰਨ ਸਿਕੰਦਰ ਦਾ ਵੀ ਐਂ ਸੇਮ ਹੀ।
ਸਿਕੰਦਰ ਦੀ ਧੌਣ ਸੋਹਣੀ।
ਧੌਣ ਉਹਦੇ ਨਾਲ ਸਿਕੰਦਰ ਨਾਲ ਇਹਦੀ ਇੱਕ ਹੀ
ਵੜਦਾ ਦੰਦੀ ਕਿ ਨਹੀਂ?
ਨਹੀਂ, ਦੰਦੀ ਨੀ, ਉਹ ਪਿਆਰ ਕਰਦਾ ਵਾ।
ਹੈਗੀ।
ਹੂੰ।
ਸਿਕੰਦਰ ਨੂੰ ਵੱਡੀ ਧੌਣ ਇਹਦੀ।
ਹੁਣ ਸਾਡੇ ਵਾਲਾ ਵੀ ਐਂ ਕਰਦਾ ਨਾ।
ਐਂ ਕਰਕੇ।
ਦੱਸਤਾ ਮੈਨੂੰ। ਠੀਕ ਆ। ਓਏ ਓਏ, ਆ ਦੇਖੋ ਵੀ। ਅੱਛਾ। ਹੂੰ।
ਬਾਹਰ ਲਾ ਲਿਆ ਸੀ ਅੱਗੋਂ, ਬਾਹਰ ਥੱਲੇ ਸਾਰਤਾ ਇਹਨਾਂ ਨੂੰ। ਉੱਤੇ ਬੰਨ ਲਿਆ ਮੈਂ ਤੇ ਬਾਈ। ਬਾਹਰ ਥੱਲੇ ਨਹੀਂ, ਇੱਥੇ ਉਹ ਅੰਦਰ ਬੰਨ ਲਿਆ ਇਹਨੂੰ। ਇੰਨਾ ਕੁ ਕੁੱਟਿਆ ਸੀ ਇਹਨੂੰ, ਬਸ ਇਕੱਲਾ ਮਰਿਆ ਨਹੀਂ ਗਾ।
ਕਿਹਨੂੰ?
ਲੋਹੇ ਦੀਆਂ ਪਾਈਪਾਂ ਨਾਲ।
ਇਹਨੂੰ ਇਹਨੂੰ
ਹਾਂ,
ਓਏ ਇੱਥੋਂ ਹੀ ਨਿਕਲ ਆਇਆ ਇਹ।
ਹੁਣ? ਅੱਛਾ, ਉਦਣ।
ਵਾਹ ਦੇਣ ਹੋਈ ਬਾਈ ਕਹਿੰਦਾ।
ਅੱਛਾ,
ਨਾ
ਐ ਨੂੰ ਧੱਕ ਲੋ ਯਾਰ ਇਹਨੂੰ ਕਿ ਥਾਂ ਤੋਂ ਕੱਚੇ ਵਾਲੇ ਨੂੰ ਕਰ ਲਓ।
ਐਨ ਤਾਂ ਹੋ ਜੂਗੀ ਜਦੋਂ ਮੂੰਗਾ ਲਾਇਆ ਆਪੇ ਹੋ ਜਾਣਾ।
ਨਹੀਂ ਨਹੀਂ
ਪਾਈਪਾਂ ਨਾ ਨਾ ਵੱਜੇ, ਡਰਦੀ ਆ ਮੈਨੂੰ ਪਤਾ। ਮੁੰਗਾ ਦੇ ਅੱਗੇ ਵੀ ਲਾਉਂਦੇ ਹੁੰਦੇ ਸੀ ਆਪਾਂ
ਕੰਨ ਫੜ ਕੇ ਲਾ ਦੇ ਨਾ।
ਅੱਗੇ ਹਵਾ ਤਾਂ ਲਾਊਗੀ ਯਾਰ ਘੋੜਾ।
ਹਾਂਜੀ ਸੱਜਣੋ, ਆਹ ਤੁਰਿਆ ਆਉਂਦਾ ਜੀ ਸਿਕੰਦਰ ਘੋੜਾ, ਦੇਵਰਾਜ ਘੋੜੇ ਦਾ ਪੁੱਤ ਆ ਵੀਰ ਇਹ। ਬਹੁਤ ਸੁਨੱਖਾ ਘੋੜਾ ਜੀ, ਤੁਸੀਂ ਦੇਖ ਸਕਦੇ ਹੋ, ਐ ਚੜ੍ਹਦੀ ਕਲਾ ਵਾਲਾ ਘੋੜਾ।
ਉਹ ਬੈਠੇ ਹੋ ਬੈਠੇ। ਉਹ ਰੰਗ
ਰੈਂਕ ਛੱਡ ਦੇ ਉਹਨੂੰ ਦੋ ਮਿੰਟ।
ਹਾਂਜੀ ਵੀਰੋ, ਬੁਲਾ ਲਈ ਆਪਾਂ ਵਛੇਰੀ ਤੇ ਆਪਾਂ ਇਹਨੂੰ ਹੁਣ ਛੱਡਣ ਲੱਗੇ ਰਿੰਗ ਦੇ ਵਿੱਚ, ਤੋਰਦੇ ਆ, ਝਟ ਕੀੜੇ ਕੂੜੇ ਕਢਾਉਣੇ ਆ ਤੇ ਬਾਬਾ ਭਲੀ ਕਰੇ, ਗੱਭਣ ਹੋ ਜੇ ਕਿਤੇ ਇਹ।
ਗੇਟ ਖੋਲ ਲਈ, ਗੇਟ ਖੋਲ ਯਾਰ। ਲਗਾਮ ਬੰਨ੍ਹ ਦੀ ਮੇਰਾ ਵੀਰ।
ਤੇ ਆਹ ਦੇਖੋ ਛੱਡਤਾ, ਬਹੁਤ ਸੋਹਣਾ ਰਿੰਗ ਬਣਿਆ, ਬੜਾ ਖੁੱਲਾ ਡੁੱਲਾ ਰਿੰਗ ਬਣਾਇਆ ਹੋਇਆ ਬਾਈ ਉਹਨਾਂ ਨੇ।
ਹਾਂ, ਲਗਾਮ ਬੰਨ੍ਹ ਦੇ ਲਾਡੇ, ਬਲਾਡੇ, ਲਗਾਮ ਬੰਨ੍ਹ ਦੇ, ਬੰਨ ਕੇ ਛੱਡ ਦੇ। ਲਓ ਵੀ ਮਿੱਤਰੋ, ਭਰਾ ਲਈ ਹੈ ਘੋੜੀ ਆਪਾਂ ਸਿਕੰਦਰ ਤੋਂ, ਬਰਕੰਦੀ ਵਾਲੇ ਘੋੜੇ ਤੋਂ, ਤੇ ਗੇੜਾ ਕਢਾਈ ਜਾਂਦਾ ਮੁੰਡਾ।
ਮੇਰੇ ਫੋਨ ਤੇ ਮੇਰੀ ਫੋਟੋ ਖਿੱਚੀ ਇੱਕ, ਵੀਡੀਓ ਬਣਾ ਲਈ।
ਚੱਲ ਚੜਾ ਢਾਲ ਤੇ
ਗਈ ਗਈ ਗਈ।
ਗਈ ਇਹ ਤਾਂ ਆਪ ਜਾਊਗੀ, ਭੱਜਣਾ ਹੀ ਉਹਨੇ ਨੇ ਇੱਥੋਂ।
ਯਾਰ ਇੱਕ ਗੱਲ ਆ, ਇਹ ਚੜ੍ਹਦੀ ਬਹੁਤ ਸੌਖੀ ਆ।
ਉਮਰ ਕਿੰਨੀ ਹੈ ਦੀ ਬਈ? ਵਛੇਰੀ ਸੋਹਣੀ ਹੈ, ਸ਼ੋਅ ਵਾਲੀ,
ਫੇਰ ਹੀ ਅਜੇ ਪਾਰ ਪਾਰਸ ਘੋੜੇ ਦੀ ਆ।
ਅੱਗੇ ਡਾਕਟਰ ਵੀ ਕਹਿੰਦਾ ਯਾਰ ਸ਼ੋਆਂ ਚ ਪਾਇਆ ਕਰੋ।
ਸ਼ੋਅ ਵਾਲੀ ਵਛੇਰੀ ਹੈਗੀ।
ਮੈਂ ਤਾਂ ਅੱਗੇ ਆਉਂਦਾ ਕਹਿੰਦਾ ਸੀ,
ਨਾ ਤਾਂ ਇਹ ਬਾਹਲੀ ਵੱਡੀ ਹੈ ਥੈਰੋ ਘੋੜੀਆਂ ਤੋਂ ਤੇ ਨਾ ਬਾਹਲੀ ਛੋਟੀ ਹੈਗੀ, ਨਾਰਮਲ ਸਾਈਜ਼ ਆ ਘੋੜੀ ਇਹ, ਤੇ ਨਾਰਮਲ ਸਾਈਜ਼ ਹੀ ਘੋੜੀ ਆਉਂਦੀ ਹੈਗੀ ਉਹਦੇ ਵਿੱਚ।
ਹਾਂ ਹਾਂ, ਕਾਰਡ ਬਾਹਰ ਹੈਗਾ।
ਮੈਂ ਤਾਂ ਆਉਂਦਾ ਕਹਿ ਕੇ ਹਟਾ, ਮੈਂ ਕਿਹਾ ਮੁਕਤਸਰ ਪਾ ਦਈਏ, ਕੁਛ ਨਹੀਂ ਹੁੰਦਾ।
ਹਾਂ, ਪਾ ਦੀ ਕੁਛ ਨਹੀਂ ਹੁੰਦਾ, ਮੁਕਤਸਰ ਮੁਕਤਸਰ ਹੋਣਾ ਹੀ ਨਹੀਂ, ਪਰ ਫਰੀਦਕੋਟ ਵੀ ਨਹੀਂ ਹੋਣਾ, ਹੋਣਾ ਹੀ ਨਹੀਂ।
ਐਤਕੀ ਉਹਨਾਂ ਨੇ ਮੁਕਤਸਰ ਕਿਉਂ?
ਬਾਬੇ ਉਹ ਹੋਊਗਾ, ਬਾਬੇ ਖੇੜੀ ਵਾਲਾ ਹੀ ਹੋਊਗਾ ਜਿਹੜਾ।
ਮੋਗੇ ਹੋ ਗਏ
ਇਹੀ ਤਾਂ ਦੋ ਹਨਾ ਮੇਨ ਹੁੰਦੇ ਫਰੀਦਕੋਟ ਦੇ ਮੁਕਤਸਰ, ਤਗੜੇ ਹੁੰਦੇ ਆ।
ਡਾਲਾ ਲਾਓ।
ਨਹੀਂ ਐਂ ਕਰੀਏ,
ਹਨੂਮਾਨਗੜ੍ਹ ਪਾਉਣੀ ਸੀ ਤੂੰ ਯਾਰ, ਤਿਆਰੀ ਸੀ ਹੈ।
ਹਨੂਮਾਨਗੜ੍ਹ ਦਾ ਪਤਾ ਹੀ ਕੁਛ ਨਹੀਂ ਸੀ।
ਮੋਗੇ ਹੀ ਵਧੀਆ ਸੀ।
ਨਾਲੇ ਨਾਲ ਆ ਸਾਡੇ।
ਫੜ ਜੀ ਭਈ ਇੱਕ ਮਿੰਟ।
ਮੋਗੇ ਤਾਂ ਨਹੀਂ ਲਲ ਜਾਇਆ ਕਹਿੰਦਾ ਵਾ, ਨੇੜੇ ਆ।
ਜਾ ਯਾਰ ਬਈ, ਪਾਉਣੀ ਸੀ, ਵਛੇਰੀ ਸੋਹਣੀ ਆ।
ਆ ਜਾ ਭਗਵਾਨ।
ਖੋਲ ਲਈਏ ਤੇ ਬਾਹਰ ਸਿਸਟਮ ਜਿਹਾ ਹੈਗੇ
ਲਓ ਜੀ,
ਚੰਗਾ ਬਾਈ।
ਠੀਕ ਹੈ ਵੀਰੇ।
ਓਕੇ ਬਾਈ, ਬਹੁਤ ਬਹੁਤ ਧੰਨਵਾਦ ਬਾਈ। ਠੀਕ ਹੈ ਬਾਈ।
ਲਓ ਜੀ ਮਿੱਤਰੋ,
ਹੈ
ਪੈਰ ਝੱਲ ਕੇ ਮਿੱਟੀ ਨਾ ਉੱਤੇ ਲੱਗ ਜੇ ਜਦੋਂ ਆਪਾਂ ਬਹਿਣਾ।
ਭੈਣ ਚਾਬੀ ਕਿੱਧਰ ਰੱਖ ਲਈ ਓਏ?
ਤੇਰੇ ਕੋਲ ਹੀ ਸੀ।
ਉਹ ਉੱਥੇ ਵੇਖ ਕੇ ਹਾਂ।
ਕਿੱਥੇ?
ਆਵੇ ਹੈਗੇ ਹੈਗੇ। ਸੋਹਣਾ ਆ ਨਾ ਘੋੜਾ।
ਬਹੁਤ ਸੋਹਣਾ ਘੋੜਾ।
ਮਹਾਰਾਜ ਤਰੱਕੀ ਦੇਵੇ ਯਾਰ ਇਹਨਾਂ ਨੂੰ ਹੋਰ।
ਸਹੀ ਗੱਲ, ਵਿਚਾਰੇ ਜਿਹੜੇ ਹਨਾ ਭਰਾ ਭਰ ਦਿੰਦੇ ਆ ਆਪਣੇ।
ਹੂੰ ਸਹੀ ਗੱਲ ਆ। ਇਹ ਜੇ ਭਰਾ ਹੋਣ ਤੇ ਨਾਲ ਆਪਾਂ ਨੂੰ ਹਨਾ
ਸਹੀ ਗੱਲ। ਨਹੀਂ, ਥਾਣਾ ਨੇ ਬਹੁਤ ਮਦਦ ਕੀਤੀ ਆ ਬਾਈ।
ਖਾਣਾ ਬਾਈ ਯਾਰ ਆਪਣੇ ਨਾਲ ਬਹੁਤ
ਸਹੀ ਗੱਲ ਆ, ਕਹਿ ਦਈਏ ਆਪਣੀ ਵਿਚਾਰੇ ਨੂੰ।
ਬੈਠਾ ਨੂੰ ਸ਼ੁਰੂ ਤੋਂ ਹੀ ਕਰਤਾ ਹੈ ਨਾ।
ਹੂੰ।
ਹੂੰ।
ਦੱਸ ਦਈਏ ਮੈਂ ਕਿਹਾ ਬਈ ਭਰਾ ਕੇ।
ਆ ਵੀ ਸੱਜਣੋ, ਪਹੁੰਚ ਗਏ ਆਪਾਂ ਪਿੰਡ, ਲਾਉਣੇ ਆ ਵਛੇਰੀ ਲਾਡੋ। ਸਿਕੰਦਰ ਘੋੜੇ ਤੋਂ ਮਿਲਾਤੀ ਵੀ ਆਪਾਂ। ਖਲਾਰ ਤੇ ਡੱਬੇ। ਖੜ ਜਾ, ਖੜ ਜਾ ਗਰਸਾਬ, ਆ ਥੱਲੇ ਇੱਕ ਜਣਾ ਏ। ਆਣਾ ਉਹ ਜੋ ਆਏ ਨਾ, ਉਹ ਜੋ ਰੋਲਾਣਗੇ। ਓਏ ਆਇਓ ਥੱਲੇ ਉਤਰ ਕੇ ਇੱਕ ਜਣਾ। ਮਾਰ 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 ਮਾਰ, ਲੱਤ ਮਾਰਦੇ, ਹੱਥ ਵਾਲਾ ਮਣੀ, ਹੱਥ ਵਾਲਾ। ਟੈਂ ਟੈਂ ਟੈਂ, ਹੱਥ ਨਾ ਦੇ ਲਈ।
ਹਾਂ, ਕਿਵੇਂ ਰਹੇ?
ਵਧੀਆ।
ਡਰ ਤਾਂ ਨੀ ਲੱਗਿਆ?
ਹੈ ਹਾਥੀ ਨਾਲ ਸੌਖੇ ਰਹੇ।
ਹਾਂ,
ਸੌਖੇ ਰਹਿਣੇ ਸੀ ਉਹਦਾ।
ਆਏ ਬੈਠੇ ਗਏ ਹਨਾ?
ਪੈ ਕੇ ਗਏ ਅਸੀਂ ਤਾਂ।
ਪੈ ਕੇ ਗਏ ਆ। ਉਖਲੀ ਕਿੰਨੀ ਕੁ ਲੈਂਦੇ ਆ ਇਹ?
ਨਹੀਂ, ਇੰਨੀ ਪੈਂਦੀ।
ਹਾਂ,
ਲਾਡੋ ਘੁਮਾ ਲਾ, ਘੁਮਾ ਲਾ, ਬਾਹਰ ਮੂੰਹ ਕੱਢ ਲਾ, ਬਾਹਰ ਮੂੰਹ ਕੱਢ ਲਾ, ਬਾਹਰ ਮੂੰਹ ਕੱਢ ਲਾ।
ਕਿਵੇਂ ਲਾਓਗੇ? ਗੱਡੀ ਬਾਹਲੀ ਲੰਮੀ।
ਲਿਆ ਲਿਆ ਬਸ।
ਚਲੋ ਜੀ, ਆ ਗਏ ਆਪਾਂ ਪਿੰਡ ਜੀ। ਤਾਰਦੇ ਆਪਣੀ ਵਛੇਰੀ ਲਾਡੋ, ਟਰੇਲਰ ਅੰਦਰ ਲਾਉਨੇ ਆ ਤੇ ਉਹਨੂੰ ਛੱਡਦੇ ਆ ਅੰਦਰ, ਉਹ ਰੈਸਟ ਕਰੂਗੀ, ਲੇਟਾ ਲੂਟਾ ਮਾਰ ਲੂਗੀ ਆਪਦਾ। ਤੇ ਜੇ ਤੁਹਾਨੂੰ ਵਲੌਗ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਹੁਣ ਲਗਾਤਾਰ ਵੀਡੀਓ ਪਾਉਂਦੇ ਰਵਾਂਗੇ ਜੀ।
ਛੱਡ ਦੋ ਜਾ ਕੇ
ਬਹੁਤ ਬਹੁਤ ਧੰਨਵਾਦ ਤੁਹਾਡਾ ਵਲੌਗ ਵੇਖਣ ਲਈ, ਬਹੁਤ ਧੰਨਵਾਦ ਜੀ।